ਇਹੋ ਹੀ ਸਾਡਾ ਸਭ ਕੁਛ ਆ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਿੰਨਾ ਚਿਰ ਦਰਸ਼ਨ ਨਾ ਕਰੀਏ, ਸਾਨੂੰ ਕੁਛ ਚੰਗਾ ਨਹੀਂ ਲੱਗਦਾ।
ਅੱਛਾ, ਅਸੀਂ ਮੌਸਮ ਦੀ ਗੱਲ ਕਰਦੇ ਹਾਂ, ਜਮਨਾ ਨਗਰ ਤੋਂ ਆਏ ਹੋ ਤੁਸੀਂ, ਉੱਥੋਂ ਦਾ ਮੌਸਮ ਜ਼ਿਆਦਾ ਗਰਮ ਹੈ ਜਾਂ ਇੱਥੋਂ ਦਾ?
ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ। ਅੱਜ ਦਾ ਮੌਸਮ ਵੀ ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੁਹਾਵਣਾ ਹੈਗਾ ਤੇ ਬਹੁਤ ਵਧੀਆ ਲੱਗ ਰਿਹਾ। ਸੰਗਤ ਅੱਜ ਪਹੁੰਚੀ ਹੋਈ ਹੈ ਗੁਰਦੁਆਰੇ 'ਚ।
ਇਸ ਵੇਲੇ ਮੈਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਖੜ੍ਹਿਆ ਤੇ ਅੱਜ ਮੌਸਮ ਵੀ ਜਿਹੜਾ ਹੈ ਉਹ ਵੀ ਸੁਹਾਵਣਾ ਹੋਇਆ ਹੈ ਤੇ ਸੰਗਤਾਂ ਦੀ ਜਿਹੜੀ ਆਮਦ ਹੈ ਉਹ ਵੀ ਭਰਪੂਰ ਦਿਖਾਈ ਦੇ ਰਹੀ ਹੈ। ਫਿਲਹਾਲ ਤਸਵੀਰਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਦਰਸ਼ਨੀ ਡਿਉਢੀ ਦੀਆਂ ਨੇ, ਜਿੱਥੇ ਕਿ ਤੁਸੀਂ ਦੇਖੋ ਕਿ ਜਿੱਥੇ ਮੌਸਮ ਅੱਜ ਸੁਹਾਵਣਾ ਹੋਇਆ ਤੇ ਸੰਗਤਾਂ ਦੀ ਜਿਹੜੀ ਗਿਣਤੀ ਹੈ ਉਹ ਵੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਤੇ ਅੱਜ ਰੂਹਾਨੀਅਤ ਦੇ ਕੇਂਦਰ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਨਤਮਸਤਕ ਹੋਣ ਲਈ ਪਹੁੰਚੇ ਨੇ। ਉੱਥੇ ਹੀ ਅਸੀਂ ਪੰਜਾਬ ਭਰ ਦੀ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਜਿਹੜਾ ਟੈਂਪਰੇਚਰ ਸੀ ਉਹ ਅੜਤਾਲੀ ਸੰਤਾਲੀ ਜਿਹੜਾ ਆਮ ਦਿਖਾਈ ਦੇ ਰਿਹਾ ਸੀ, ਮਗਰ ਅੱਜ ਦੇ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਅਠਾਈ ਉਨੱਤੀ ਦੇ ਕਰੀਬ ਜਿਹੜਾ ਹੈ ਸ਼ਹਿਰ ਅੰਮ੍ਰਿਤਸਰ ਦਾ ਟੈਂਪਰੇਚਰ ਬਣਿਆ ਹੋਇਆ। ਤੇ ਇੱਕ ਰੂਹਾਨੀਅਤ ਦੇ ਕੇਂਦਰ ਦੇ ਵਿੱਚ ਇੱਕ ਖੂਬਸੂਰਤ ਤਸਵੀਰ ਇਹ ਦੇਖਣ ਨੂੰ ਮਿਲ ਰਹੀ ਆ ਕਿ ਜਿਹੜੇ ਸੰਗਤਾਂ ਨੇ ਹੁੰਮ ਹੁਮਾ ਕੇ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਰਹੇ ਨੇ। ਕੁਝ ਸੰਗਤਾਂ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਵੀ ਕਰਦੇ ਹਾਂ ਤੇ ਜਾਣਦੇ ਹਾਂ ਕਿੰਨਾ ਕੁ ਮਨ ਨੂੰ ਸਕੂਨ ਮਿਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਜੀ ਦੀ ਨਗਰੀ ਵਿੱਚ ਆਏ, ਬਹੁਤ ਮਨ ਨੂੰ ਸਕੂਨ ਮਿਲਦਾ ਹੈ। ਇਹੋ ਹੀ ਸਾਡਾ ਸਭ ਕੁਛ ਆ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਿੰਨਾ ਚਿਰ ਦਰਸ਼ਨ ਨਾ ਕਰੀਏ, ਸਾਨੂੰ ਕੁਛ ਚੰਗਾ ਨਹੀਂ ਲੱਗਦਾ।
ਅੱਛਾ ਜੀ, ਤੁਸੀਂ ਲੋਕਲ ਹੋ ਜਾਂ ਬਾਹਰੋਂ ਆਏ ਹੋ?
ਹਾਂਜੀ, ਅਸੀਂ ਅਜਨਾਲੇ ਤੋਂ ਆਏ ਹਾਂ।
ਅਜਨਾਲੇ ਤੋਂ ਆਏ ਹੋ।
ਹਾਂਜੀ।
ਕਿਵੇਂ ਦਾ ਲੱਗ ਰਿਹਾ ਜੀ ਦਰਸ਼ਨ ਦੀਦਾਰੇ ਕਰਕੇ ਆਏ ਹੋ? ਮੌਸਮ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਤਾਪਮਾਨ ਤੇ ਗਿਰਾਵਟ ਆਈ ਹੋਈ ਹੈ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਵਾ, ਬਹੁਤ ਮਨ ਨੂੰ ਸ਼ਾਂਤੀ ਆ ਰਹੀ ਸੰਗਤ ਦੇ ਦਰਸ਼ਨ ਕਰਕੇ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਮਨ ਨੂੰ ਸਕੂਨ ਆ ਰਿਹਾ ਵਾ।
ਜੇ ਅਸੀਂ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਸੀ, ਹੁਣ ਅੱਜ ਦੇਖੀਏ ਤਾਂ ਅੱਜ ਜਿਹੜਾ ਮੌਸਮ ਪੂਰਾ ਘੈਂਟ ਹੋਇਆ ਪਿਆ, ਜਿਹਨੂੰ ਕਿ ਲੋਕ ਚਾਹੁੰਦੇ ਨੇ ਜਿਸ ਤਰ੍ਹਾਂ ਮੌਸਮ।
ਹਾਂਜੀ, ਹਾਂ, ਮੌਸਮ ਸਹੀ ਹੋਣ ਕਰਕੇ ਸੰਗਤ ਦੇ ਥੋੜ੍ਹੇ ਜਿਹੇ ਜ਼ਿਆਦਾ ਸਹਿਯੋਗ ਬਣਿਆ ਹੋਇਆ ਆ। ਹਾਂਜੀ, ਸੰਗਤ ਮਤਲਬ ਗਰਮੀ ਵਿੱਚ ਥੋੜ੍ਹਾ ਘੱਟ ਨਿਕਲਦੀ ਸੰਗਤ, ਸਰਦੀ ਥੋੜ੍ਹਾ ਜਿਹਾ ਮੌਸਮ ਹੋਇਆ, ਸੰਗਤ ਜ਼ਿਆਦਾ ਦਰਸ਼ਨ ਦਿਦਾਰੇ ਦੇ ਕਰਨ ਵਾਸਤੇ ਆਈ ਹੈ ਇੱਥੇ।
ਬਿਲਕੁਲ ਜੀ, ਜਿਹੜੀਆਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਉਹ ਜ਼ਰੂਰ ਨਤਮਸਤਕ ਹੋਣ ਤੋਂ ਬਾਅਦ ਇੱਕ ਮੌਸਮ ਵੀ ਕਹਿ ਰਹੇ ਨੇ ਕਿ ਬਹੁਤ ਖੂਬਸੂਰਤ ਮੌਸਮ ਬਣਿਆ ਹੋਇਆ। ਹੋਰ ਵੀ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਸਕੂਨ ਮਾਣ ਰਹੇ ਨੇ, ਕਿਉਂਕਿ ਸੰਗਤਾਂ ਹੁੰਮ ਹੁਮਾ ਕੇ ਜਿਹੜੀਆਂ ਨੇ ਦੂਰ ਦਰਾਡਿਓਂ ਵੀ ਪਹੁੰਚ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਕਿਹੜੀ ਜਗ੍ਹਾ ਤੋਂ ਆਏ ਹੋ, ਅੱਜ ਨਤਮਸਤਕ ਹੋਏ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕਿਵੇਂ ਦਾ ਲੱਗ ਰਿਹਾ?
ਅਸੀਂ ਅੰਮ੍ਰਿਤਸਰ ਦੇ ਵੇਰਕੇ ਤੋਂ ਤੇ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ। ਅੱਜ ਦਾ ਮੌਸਮ ਵੀ ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੁਹਾਵਣਾ ਹੈਗਾ ਤੇ ਬਹੁਤ ਵਧੀਆ ਲੱਗ ਰਿਹਾ। ਸੰਗਤ ਅੱਜ ਪਹੁੰਚੀ ਹੋਈ ਹੈ ਗੁਰਦੁਆਰੇ 'ਚ।
ਪਰਿਵਾਰ ਦੇ ਨਾਲ ਆਏ ਹੋ ਜਾਂ ਇਕੱਲੇ ਆਏ ਹੋ?
ਹਾਂਜੀ, ਪੂਰੀ ਫੈਮਿਲੀ ਆਈ ਹੈ ਜੀ। ਸਾਡੇ ਸਾਡੇ ਰਿਸ਼ਤੇਦਾਰ ਆਏ ਬਾਹਰੋਂ ਜਮਨਾ ਨਗਰ ਤੋਂ, ਉਹ ਵੀ ਸਾਡੇ ਨਾਲ ਇੱਥੇ ਪਹੁੰਚੇ ਹੋਏ ਆ।
ਅੱਜ ਮੌਸਮ ਵੀ ਜਿਹੜਾ ਪੂਰਾ ਸੁਹਾਵਣਾ ਬਣਿਆ ਹੋਇਆ ਤੇ ਰਿਸ਼ਤੇਦਾਰ ਵੀ ਆਏ ਹੋਏ ਨੇ, ਵੱਡੀ ਗੱਲ।
ਹਾਂਜੀ ਹਾਂਜੀ, ਸਾਰੇ ਆਏ ਹੋਏ ਰਿਸ਼ਤੇਦਾਰ
ਜੀ ਬਿਲਕੁਲ ਜੀ, ਜਮਨਾ ਨਗਰ ਤੋਂ ਅ, ਜਿਹੜੇ ਨੇ ਅ, ਰਿਸ਼ਤੇਦਾਰ ਵੀ ਆਏ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਅ, ਸਕੂਨ ਮਾਣ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਿਆ ਇਹ ਯਮੁਨਾ ਨਗਰ।
ਜੀ ਤੁਹਾਡਾ ਇਹ ਤੋਂ ਕਿਹੜੀ ਜਗ੍ਹਾ ਤੋਂ ਹੈ ਜੀ?
ਰਿਤੂ। ਛਿਆਟੇ।
ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ ਲੱਗਾ।
ਸਕੂਨ ਮਿਲ ਰਿਹਾ ਜਦੋਂ ਇਸ ਘਰ ਦੇ ਵਿੱਚ ਆ ਰਹੇ ਹੋ?
ਹਾਂਜੀ।
ਜੀ ਬਿਲਕੁਲ ਜੀ, ਆ ਜੋ ਜਮਨਾ ਨਗਰ ਤੋਂ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਹੋਰ
ਕਿਵੇਂ ਦਾ ਲੱਗ ਰਿਹਾ ਜੀ ਤੁਸੀਂ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ?
ਬਹੁਤ ਅੱਛਾ ਲੱਗ ਰਿਹਾ ਜੀ, ਹਰਿਮੰਦਰ ਸਾਹਿਬ ਗੁਰੂਆਂ ਦੇ ਦਰਸ਼ਨ ਕਰਕੇ ਬਹੁਤ ਅੱਛਾ ਲੱਗ ਰਿਹਾ।
ਅੱਛਾ, ਅਸੀਂ ਮੌਸਮ ਦੀ ਗੱਲ ਕਰਦੇ ਹਾਂ, ਜਮਨਾ ਨਗਰ ਤੋਂ ਆਏ ਹੋ ਤੁਸੀਂ, ਉੱਥੋਂ ਦਾ ਮੌਸਮ ਜ਼ਿਆਦਾ ਗਰਮ ਹੈ ਜਾਂ ਇੱਥੋਂ ਦਾ?
ਹਾਂਜੀ, ਉੱਥੇ ਜ਼ਿਆਦਾ ਗਰਮ ਸੀ, ਹੁਣ ਇੱਥੇ ਠੀਕ ਹੋ ਗਿਆ, ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ।
ਕਹਿ ਸਕਦੇ ਹਾਂ ਕਿ ਸਫਲਾ ਹੋ ਗਿਆ, ਗੁਰੂ ਘਰ ਵੀ ਆਏ ਹੋ, ਸੁਹਾਵਣਾ ਮੌਸਮ ਹੋਇਆ ਪਿਆ।
ਹਾਂ, ਗੁਰੂ ਮਹਾਰਾਜ ਦੀ ਬੜੀ ਕਿਰਪਾ ਨਾਲ ਅੱਜ ਅੱਛੇ ਦਰਸ਼ਨ ਵੀ ਹੋਏ ਔਰ ਮੌਸਮ ਵੀ ਅੱਛਾ ਹੋ ਗਿਆ।
ਜੀ ਬਿਲਕੁਲ ਜੀ, ਜਿਹੜੇ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੇ ਨੇ ਆ ਲੋਕ, ਜੋ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਮਨ ਦੇ ਵਿੱਚ ਜਿਹੜਾ ਸਕੂਨ ਹੈ ਉਹ ਭਰਪੂਰ ਦਿਖਾਈ ਦੇ ਰਿਹਾ ਹੈ। ਹੋਰ ਵੀ ਬੱਚੇ ਵੀ ਇੱਥੇ ਪਹੁੰਚੇ ਹੋਏ ਨੇ। ਜੀ ਕੀ ਨਾਮ ਹੈ ਜੀ, ਅ, ਕਿਹੜੀ ਜਗ੍ਹਾ ਤੋਂ ਆਏ ਹੋ?
ਯਮੁਨਾ ਨਗਰ।
ਕਿਵੇਂ ਦਾ ਲੱਗ ਰਿਹਾ ਜੀ ਗੁਰੂ ਘਰ ਪਹੁੰਚੇ ਹੋ?
ਵਧੀਆ, ਅੱਛਾ ਲੱਗ ਰਿਹਾ।
ਮੌਸਮ ਦੀ ਗੱਲ ਕਰ ਰਹੇ ਹਾਂ ਆਪਾਂ ਕਿ ਮੌਸਮ ਜਮਨਾ ਨਗਰ ਦਾ ਕਿਸ ਤਰ੍ਹਾਂ ਦਾ, ਇੱਥੋਂ ਦਾ ਕਿਸ ਤਰ੍ਹਾਂ ਦਾ?
ਸੇਮ ਹੀ ਹੈ, ਲੇਕਿਨ ਹੁਣ ਬਾਰਿਸ਼ ਜਿਹਾ ਲੱਗਣ ਡਿਆ ਵਾ।
ਕਹਿ ਸਕਦੇ ਹੋ ਕਿ ਸਫਲਾ ਹੋ ਗਿਆ, ਤੁਸੀਂ ਆਏ ਹੋ ਅੱਜ ਤੇ ਮੌਸਮ ਵੀ ਠੰਡਾ ਹੋਇਆ ਪਿਆ।
ਹਾਂਜੀ, ਮਜ਼ਾ ਆਇਆ, ਬਹੁਤ ਮਜ਼ਾ ਆਇਆ।
ਬਿਲਕੁਲ ਜੀ, ਅ, ਸੰਗਤਾਂ ਹੁੰਮ ਹੁਮਾ ਕੇ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ, ਜਮਨਾ ਨਗਰ ਤੋਂ ਆਏ ਹੋਏ ਅ, ਸੰਗਤਾਂ ਨੇ, ਤੇ ਇੱਕ ਗੱਲ ਜ਼ਰੂਰ ਕਹਿ ਰਹੇ ਨੇ ਕਿ ਅੱਜ ਅ, ਗਰਮੀ ਜਿੱਥੇ ਪੰਜਾਬ ਭਰ ਦੇ ਵਿੱਚ ਸੰਤਾਲੀ ਅਠਤਾਲੀ ਡਿਗਰੀ ਪੈ ਰਹੀ ਸੀ, ਮਗਰ ਅੱਜ ਜਿਹੜਾ ਹੈ, ਮੌਸਮ ਜਿਹੜਾ ਮੁਕੰਮਲ ਰੂਪ ਦੇ ਵਿੱਚ ਜਿਹੜਾ ਸੁਹਾਵਣਾ ਹੋਇਆ ਪਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਕਿ ਮੌਸਮ ਜਿਹੜਾ ਉਹ ਇੱਕਦਮ ਨਾਲ ਜਦੋਂ ਅ, ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਹੈ ਤਾਂ ਇੱਕ ਸੁਹਾਵਣਾ ਹੋ ਜਾਂਦਾ ਤੇ ਸੰਗਤਾਂ ਦੀ ਆਮਦ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਤੋਂ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਉਂ-ਜਿਉਂ ਗਰਮੀ ਵਧ ਰਹੀ ਸੀ ਤਿਉਂ ਤਿਉਂ ਸੰਗਤ ਦੀ ਜਿਹੜੀ ਅ, ਗਿਣਤੀ ਸੀ ਉਹ ਘੱਟ ਰਹੀ ਸੀ, ਮਗਰ ਅੱਜ ਤੁਸੀਂ ਦੇਖੋ ਚਾਰ ਚੁਫੇਰੇ ਜਿਹੜੀ ਤਸਵੀਰ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀ ਹੈ। ਇਸ ਜਗ੍ਹਾ ਤੇ ਜਿੱਥੇ ਸੰਗਤ ਖੜ੍ਹੀ ਹੈ, ਗਰਮੀਆਂ ਦੇ ਦਿਨਾਂ ਦੇ ਵਿੱਚ ਇੱਥੇ ਵੀ ਖੜ- ਖੜ੍ਹਨਾ ਮੁਸ਼ਕਿਲ ਹੁੰਦਾ, ਮਗਰ ਅੱਜ ਅ, ਮੌਸਮ ਠੰਡਾ ਹੋਇਆ ਤੇ ਨਾਲ ਦੀ ਨਾਲ ਜਿਹੜੇ ਸੰਗਤਾਂ ਦੀ ਜਿਹੜੀ ਗਿਣਤੀ ਹੈ ਉਸ ਦੇ ਵਿੱਚ ਵੀ ਵਾ- ਜਿਹੜਾ ਵਾਧਾ ਹੈ ਉਹ ਜਿਹੜਾ ਦੇਖਣ ਨੂੰ ਮਿਲ ਰਿਹਾ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਉਹਨਾਂ ਵੱਲੋਂ ਖਾਸਾ ਪ੍ਰਬੰਧ ਜਿਹੜੇ ਆ ਗਰਮੀ ਨੂੰ ਲੈ ਕੇ ਵੀ ਕੀਤੇ ਜਾਂਦੇ ਆ, ਮਗਰ ਜਦੋਂ ਮੌਸਮ ਅ, ਇੱਕਦਮ ਨਾਲ ਇਸ ਤਰ੍ਹਾਂ ਬਦਲਦਾ ਹੈ ਤਾਂ ਸੰਗਤਾਂ ਦੇ ਵਿੱਚ ਇੱਕ ਅ, ਰੌਣਕ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਉਸੇ ਤਰੀਕੇ ਨਾਲ ਜਿਹੜੀ ਰੌਣਕ ਹੈ ਸੰਗਤਾਂ ਦੇ ਮਨ ਦੇ ਵਿੱਚ ਤੇ ਮ- ਸੰਗਤਾਂ ਦੇ ਚਿਹਰੇ ਦੇ ਉੱਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲੀ। ਤੇ ਅੱਜ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਦਰਸ਼ਨੀ ਡਿਉਢੀਆਂ ਕੀਤੀਆਂ ਨੇ, ਪਲਾਜ਼ਾ ਤੋਂ ਕੀਤੀਆਂ ਨੇ, ਕਿ ਸੰਗਤ ਇੱਕ ਜਿੱਥੋਂ ਜਿੱਥੋਂ ਆਈ ਆ ਇੱਕ ਖੁਸ਼ਮਈ ਢੰਗ ਦੇ ਨਾਲ ਇੱਕ ਇੱਕ ਆਪਣੇ ਜਿਹੜੀ ਜ਼ੁਬਾਨੀ ਹੈ ਉਹ ਜ਼ਰੂਰ ਦੱਸ ਕੇ ਗਏ ਨੇ ਕਿ ਕਿੰਨਾ ਕਿਹੜਾ ਸਕੂਨ ਹੈ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਉਣ ਤੋਂ ਬਾਅਦ ਮਿਲਦਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.